ਪ੍ਰਗਟਾਵਾ ਜਿਹੜਾ ਉਹ ਸਾਡੇ ਸਾਥੀ ਕਰ ਰਹੇ ਨੇਗੇ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ
ਮੈਂ ਨਾਰੇ ਰਿਕਾਰਡ ਨਾ ਕੀਤੇ ਜਾਣ।
ਹਮੇਸ਼ਾ ਹੀ ਝੂਠ ਬੋਲਣ ਦੇ ਮਾਹਰ ਨੇਗੇ।
ਮੈਂ ਸਾਰੇ ਮਾਣਯੋਗ ਮੈਂਬਰ ਨੂੰ ਬੇਨਤੀ ਕਰਦਾ ਹਾਂ ਕਿ ਉਹ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ।
ਸਪੀਕਰ ਸਾਹਿਬ।
ਦੇਖੋ, ਇਹ ਜਿਹੜੀ ਤੁਸੀਂ ਜਿਹੜਾ ਤੁਸੀਂ ਇਹ ਪਲੇ ਕਾਰਡ ਚੱਕੇ ਆ, ਤੁਸੀਂ ਬੈਠੋ ਜਾ ਕੇ ਆਪਣੀ ਆਪਣੀ ਜਗ੍ਹਾ ਤੇ ਬੈਠੋ। ਮੋਦੀ ਜੀ ਨੂੰ ਸੋਲਾਂ ਸੌ ਕਰੋੜ ਰੁਪਈਆ ਤਾਂ ਦੇ ਦੇਣਾ ਚਾਹੀਦਾ, ਇਹ ਜਿਹੜਾ ਜੁਮਲਾ ਨਹੀਂ ਚਾਹੀਦਾ। ਮੈਂ ਵੀ ਤੁਹਾਡੇ ਨਾਲ ਸਹਿਮਤ ਹਾਂ, ਪਰ ਤੁਸੀਂ ਉੱਥੇ ਚੱਲ ਕੇ ਬੈਠੋ। ਸਾਰੇ ਸਹਿਮਤ ਹੈ ਹਾਊਸ ਦੇ ਜਿਹੜੇ ਸਾਰੇ ਮੈਂਬਰ, ਭਾਵੇਂ ਟ੍ਰੈਜਰੀ ਹੋਵੇ ਭਾਵੇਂ ਆਪੋਜੀਸ਼ਨ ਹੋਵੇ, ਸਾਰੇ ਮੈਂਬਰ ਸਹਿਮਤ ਨੇ, ਲੇਕਿਨ ਆਪਾਂ ਹਾਊਸ ਦੀ ਕਾਰਵਾਈ ਨੂੰ ਚੱਲਣ ਦਈਏ। ਮੈਂ ਸਦਨ ਦੇ ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਜਾ ਕੇ ਬੈਠਣ। ਮੈਂ ਸਾਰੇ ਸਤਿਕਾਰਯੋਗ ਮੈਂਬਰਾਂ ਦੀਆਂ ਭਾਵਨਾਵਾਂ ਨਾਲ ਸਹਿਮਤ ਹਾਂ, ਪਰ ਮੈਂ ਬੇਨਤੀ ਕਰਦਾ ਕਿ ਆਪਾਂ ਵਿਧਾਨ ਸਭਾ ਦਾ ਜਿਹੜਾ ਹੈ ਇਹ ਕਾਰਵਾਈ ਨੂੰ ਚਲਾਈ ਰੱਖੀਏ। ਸਾਰੇ ਸਤਿਕਾਰਯੋਗ ਮੈਂਬਰਾਂ ਨੂੰ ਮੈਂ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਓ, ਆਪਣੀ ਆਪਣੀ ਜਗ੍ਹਾ ਤੇ ਜਾਓ। ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਚਲੇ ਜਾਣ। ਮੈਂ ਤੁਹਾਡੀਆਂ ਸਾਰੀਆਂ ਗੱਲਾਂ ਨਾਲ ਇਹਦੇ ਨਾਲ ਸਹਿਮਤ ਹਾਂ, ਇਸ ਮੰਗ ਨਾਲ ਮੈਂ ਵੀ ਸਹਿਮਤ ਹਾਂ, ਸਾਰੇ ਸਹਿਮਤ ਨੇ, ਹਾਊਸ ਸਾਰਾ ਸਹਿਮਤ ਹੈ, ਪਰ ਆਪਾਂ ਕਾਰਵਾਈ ਚੱਲਣ ਦਈਏ। ਸਦਨ ਵੀਹ ਮਿੰਟ ਲਈ ਸਥਗਿਤ ਕੀਤਾ ਜਾਂਦਾ ਹੈ।
ਤਾਂ ਨਾਅਰੇਬਾਜ਼ੀ ਸੈਸ਼ਨ ਦੇ ਵਿੱਚ ਹੋ ਰਹੀ ਹੈ ਔਰ ਕੁੱਲ ਮਿਲਾ ਕੇ ਇਸ ਵੇਲੇ ਸੈਸ਼ਨ ਨੂੰ ਮੁਲਤਵੀ ਕਰ ਦਿੱਤਾ ਗਿਆ। ਵੀਹ ਮਿੰਟ ਦੇ ਲਈ ਮੁਲਤਵੀ ਕੀਤਾ ਗਿਆ। ਸਪੈਸ਼ਲ ਇਜਲਾਸ ਸੱਦਿਆ ਗਿਆ ਹੈ ਹੜ੍ਹ ਪੀੜਤਾਂ ਦੇ ਲਈ ਔਰ ਉਸ ਨੂੰ ਲੈ ਕੇ ਤਸਵੀਰਾਂ ਸਾਹਮਣੇ ਆਈਆਂ ਨੇ। ਤਾਂ ਮੋਦੀ ਜੀ ਦਾ ਸੋਲਾਂ ਸੌ ਕਰੋੜ ਦਾ ਜੁਮਲਾ ਇਸ ਤਰੀਕੇ ਦੇ ਇਸ ਪੋਸਟਰਾਂ ਦੇ ਨਾਲ ਸਾਰੇ ਹੀ ਮੈਂਬਰ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਖਾਸ ਤੌਰ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਤਰੀ ਹੋਣ, ਤਾਂ ਸਭ ਦੇ ਹੱਥਾਂ ਦੇ ਵਿੱਚ ਪੋਸਟਰ ਵੇਖ ਰਹੇ ਹਾਂ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਤਾਂ ਵਿਧਾਨ ਸਭਾ ਦੇ ਵਿੱਚ ਹੰਗਾਮਾ ਹੋਇਆ ਜੰਮ ਕੇ ਔਰ ਇੱਥੇ ਨਿੰਦਾ ਮਤਾ ਪਾਸ ਕੀਤਾ ਗਿਆ ਹੈ। ਖਜ਼ਾਨਾ ਮੰਤਰੀ ਹਰਪਾਲ ਚੀਮਾ ਦੇ ਵੱਲੋਂ ਦੱਸ ਦਈਏ ਕਿ ਪੂਰੀ ਜਾਣਕਾਰੀ, ਪੂਰੀ ਡਿਟੇਲ ਉਹਨਾਂ ਨੇ ਸਾਂਝੀ ਕੀਤੀ ਹੈ ਕਿ ਕਿੰਨਾ ਪੈਸਾ ਆਇਆ। ਸਿਰਫ ਦੋ ਸੌ ਚਾਲੀ ਕਰੋੜ ਦਾ ਜ਼ਿਕਰ ਕਰ ਰਹੇ ਨੇ, ਪਰ ਉਹ ਵੀ ਡਿਜ਼ਾਸਟਰ ਜਿਹੜਾ ਫੰਡ ਰੱਖਿਆ ਹੁੰਦਾ ਹੈ ਕੇਂਦਰ ਸਰਕਾਰ ਦੇ ਵੱਲੋਂ ਬਜਟ ਦੇ ਦੌਰਾਨ ਫਰਵਰੀ ਦੇ ਵਿੱਚ ਉਹਨਾਂ ਕਿਹਾ ਕਿ ਜਿਹੜਾ ਫੰਡ ਰੱਖਿਆ ਸੀ ਉਸ ਦੇ ਵਿੱਚੋਂ ਇਹ ਪੈਸੇ ਆਏ ਨੇ। ਸੋਲਾਂ ਸੌ ਕਰੋੜ ਜਿਹੜਾ ਮੋਦੀ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਉਸ ਦਾ ਪੈਸਾ ਨਹੀਂ ਆਇਆ। ਸੁਣਦੇ ਹਾਂ ਕੀ ਕੁਝ ਕਿਹਾ ਜਾ ਰਿਹਾ ਹੈ।
ਬਹੁਤ ਹੀ ਸਤਿਕਾਰਯੋਗ ਸਾਰੇ ਮੀਡੀਆ ਦੇ ਸਾਥੀਓ, ਤੁਸੀਂ ਲਗਾਤਾਰ ਪੰਜਾਬ ਦੇ ਇਸ ਭਖਦੇ ਮਾਮਲੇ ਨੂੰ ਦੇਸ਼ ਦੁਨੀਆ ਤੱਕ ਪਹੁੰਚਾ ਰਹੇ ਹੋ ਔਰ ਜੋ ਕਿਰਦਾਰ ਕਾਂਗਰਸ ਪਾਰਟੀ ਨੇ ਪੰਜਾਬ ਦੀ ਵਿਧਾਨ ਸਭਾ ਚ ਨਿਭਾ ਰਹੀ ਆ, ਕਿਸ ਤਰ੍ਹਾਂ ਕਾਂਗਰਸ ਪਾਰਟੀ ਜਿਹੜੀ ਆ ਉਹ ਮੋਦੀ ਸਾਹਿਬ ਦੀ ਏਜੰਟ ਬਣ ਕੇ, ਭਾਰਤੀ ਜਨਤਾ ਪਾਰਟੀ ਦੀ ਏਜੰਟ ਬਣ ਕੇ ਕਿਸ ਤਰ੍ਹਾਂ ਬੀਜੇਪੀ ਨੂੰ ਪ੍ਰੋਟੈਕਟ ਕਰਨ ਦਾ ਕੰਮ ਕਰ ਰਹੀ ਆ, ਜਦੋਂ ਕਿ ਭਾਰਤੀ ਜਨਤਾ ਪਾਰਟੀ ਦੇ ਦੋ ਮੈਂਬਰ ਨੇ ਚੁਣੇ ਹੋਏ, ਉਹ ਦੋਨੋਂ ਹੀ ਸਦਨ 'ਚ ਗੈਰ ਹਾਜ਼ਰ ਨੇ। ਇਹ ਗੈਰ ਜ਼ਿੰਮੇਵਾਰਾਨਾ ਰੋਲ ਭਾਰਤੀ ਜਨਤਾ ਪਾਰਟੀ ਜਿੱਥੇ ਨਿਭਾ ਰਹੀ ਆ, ਉੱਥੇ ਨਾਲ ਦੀ ਨਾਲ ਕਾਂਗਰਸ ਪਾਰਟੀ ਜਿਹੜੀ ਆ ਉਹ ਵਿਧਾਨ ਸਭਾ 'ਚ ਭਾਰਤੀ ਜਨਤਾ ਪਾਰਟੀ ਦਾ ਪੱਖ ਪੂਰ ਰਹੀ ਆ। ਅੱਜ ਸਾਡੇ ਸਾਰੇ ਮੈਂਬਰ ਸਾਹਿਬਾਨ ਨੇ ਜਦੋਂ ਮੋਦੀ ਸਰਕਾਰ ਦਾ, ਜਦੋਂ ਭਾਰਤੀ ਜਨਤਾ ਪਾਰਟੀ ਦਾ ਕੱਚਾ ਚਿੱਠਾ ਸੁਣਿਆ, ਜਿਹੜਾ ਮੈਂ ਕੱਚਾ ਚਿੱਠਾ ਭਾਰਤੀ ਜਨਤਾ ਪਾਰਟੀ ਦੇ ਜਦੋਂ ਮੈਂਬਰ ਸਾਹਿਬਾਨ ਨੂੰ ਦੱਸਿਆ ਕਿ ਇੱਕ ਵੀ ਰੁਪਇਆ ਸੋਲਾਂ ਸੌ ਕਰੋੜ ਚੋਂ ਇੱਕ ਰੁਪਇਆ ਅੱਜ ਤੱਕ ਟ੍ਰੈਜਰੀ 'ਚ ਨਹੀਂ ਆਇਆ, ਅੱਜ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਇਆ। ਔਰ ਇਹ ਵੀ ਜੁਮਲਾ ਹੋ ਨਿਬੜਿਆ ਮੋਦੀ ਸਾਹਿਬ ਦਾ, ਸੋਲਾਂ ਸੌ ਕਰੋੜ ਰੁਪਇਆ ਵੀ ਮੋਦੀ ਸਾਹਿਬ ਦਾ ਜੁਮਲਾ ਗਾ। ਅੱਜ ਉਹਨਾਂ ਨੂੰ ਆਇਆਂ ਨੂੰ ਵੀ ਲਗਭਗ ਪੰਦਰਾਂ ਦਿਨ ਹੋ ਗਏ, ਮੋਦੀ ਸਾਹਿਬ ਨੂੰ ਪੰਜਾਬ ਚ ਆਇਆਂ ਨੂੰ ਵੀ ਲਗਭਗ ਪੰਦਰਾਂ ਵੀਹ ਦਿਨ ਦਾ ਸਮਾਂ ਹੋ ਗਿਆ ਔਰ ਵੀਹ ਦਿਨਾਂ ਬਾਅਦ ਵੀ ਮੋਦੀ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਇੱਕ ਰੁਪਈਆ ਨਹੀਂ ਭੇਜਿਆ। ਜਿਹੜੀ ਉਹ ਕਿਸ਼ਤ ਭੇਜਣ ਦੀ ਗੱਲ ਕਰਦੇ ਨੇਗੇ, ਮੈਂ ਮੀਡੀਆ ਦੇ ਸਾਥੀਆਂ ਨੂੰ ਕਲੀਅਰ ਕਰਨਾ ਚਾਹੁੰਦਾਗਾ, ਉਹ ਦੋ ਸੌ ਚਾਲੀ ਕਰੋੜ ਰੁਪਇਆ ਜਿਹੜਾ ਆਲਰੇਡੀ ਬਜਟ ਗਵਰਨਮੈਂਟ ਆਫ ਇੰਡੀਆ ਹਰੇਕ ਸਾਲ ਬਜਟ ਅਨਾਉਂਸ ਕਰਦੀ ਆ, ਉਹ ਚਾਰ ਸੌ ਇਕਿਆਸੀ ਕਰੋੜ ਰੁਪਇਆ ਬਜਟ ਦਾ ਲਾਸ ਕੀਤਾ ਹੋਇਆਗਾ, ਉਹਦੇ ਚੋਂ ਦੋ ਸੌ ਚਾਲੀ ਕਰੋੜ ਰੁਪਏ ਆਏ ਨੇ, ਨਾ ਕਿ ਸੋਲਾਂ ਸੌ ਕਰੋੜ ਰੁਪਏ ਚੁੱਕ ਆਏ ਨੇਗੇ। ਸੋ ਮੋਦੀ ਸਾਹਿਬ ਦੇਸ਼ ਜਾਣੇ ਜਾਂਦੇ ਨੇ ਇੱਕ ਜੁਮਲਾ ਪਾਰਟੀ ਵਜੋਂ, ਇੱਕ ਝੂਠ ਬੋਲਣ ਵਜੋਂ। ਉਹਨਾਂ ਨੇ ਉਹੀ ਮਜ਼ਾਕ ਜਿਹੜਾ ਪੰਜਾਬੀਆਂ ਦੇ ਨਾਲ ਕੀਤਾਗਾ, ਪੰਜਾਬ ਦੇ ਨਾਲ ਕੀਤਾਗਾ। ਸੋ ਅੱਜ ਸਾਰੇ ਵੈਸੇ ਜਨਰਲ ਨਹੀਂ ਹੋਇਆ ਕਦੇ ਕਿ ਟ੍ਰੈਜ਼ਰੀ ਬੈਂਕ ਦੇ ਟ੍ਰੈਜ਼ਰੀ ਬੈਂਚਸ ਦੇ ਸਾਥੀ ਜਿਹੜੇ ਨੇ ਪ੍ਰੋਟੈਸਟ ਕਰਦੇ ਹੋਣ। ਅੱਜ ਇਹ ਪ੍ਰੋਟੈਸਟ ਆਮ ਆਦਮੀ ਪਾਰਟੀ ਦੇ ਮੈਂਬਰ ਸਾਹਿਬਾਨ ਨੂੰ ਇਸ ਲਈ ਕਰਨਾ ਪਿਆ ਕਿਉਂਕਿ ਦੇਸ਼ ਦੀ ਮੋਦੀ ਸਰਕਾਰ ਜਿਹੜੀ ਆ, ਦੇਸ਼ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਆ, ਉਹ ਪੰਜਾਬ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਲੋਕਾਂ ਨਾਲ ਖੇਡ ਰਹੀ ਆ। ਕਿਸ ਤਰ੍ਹਾਂ ਇੱਕ ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਤਿੰਨ ਬੱਚੇ ਮਾਰੇ ਗਏ, ਇੱਕ ਪਰਿਵਾਰ ਦੇ ਦੋ ਬੱਚੇ ਮਾਰੇ ਗਏ, ਉਹ ਵੀ ਪਠਾਨਕੋਟ ਦੇ ਅੰਦਰ, ਜਿੱਥੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਆਏ, ਪਰ ਲੇਕਿਨ ਉਹਨਾਂ ਨੇ ਉਹਨਾਂ ਤਿੰਨਾਂ ਬੱਚਿਆਂ ਦੀ ਮਾਂ ਦੇ ਅੱਥਰੂ ਪੂੰਝਣ ਦਾ ਕੰਮ ਨਹੀਂ ਕੀਤਾ, ਉਹਨਾਂ ਤਿੰਨਾਂ ਬੱਚਿਆਂ ਦੇ ਬਾਪ ਦੀ ਬਾਂਹ ਨਹੀਂ ਫੜੀ, ਉਹਨਾਂ ਦੋਨਾਂ ਬੱਚਿਆਂ ਦੀਆਂ ਮਾਵਾਂ ਨੂੰ ਨਹੀਂ ਬੁਲਾਇਆ, ਬਲਕਿ ਭਾਰਤੀ ਜਨਤਾ ਪਾਰਟੀ ਦੇ ਆਪਦੇ ਹੱਥ ਠੋਕੇ ਆਪਣੀ ਪਾਰਟੀ ਦੇ ਜਿਹੜੇ ਪਦ ਅਧਿਕਾਰੀ ਸੀਗੇ, ਉਹਨਾਂ ਦੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ, ਉਹਨਾਂ ਦੀ ਪਾਰਟੀ ਦੇ ਜਿਹੜੇ ਲੋਕ ਸੀਗੇ, ਉਹਨਾਂ ਨੂੰ ਬੁਲਾ ਕੇ ਫੋਟੋ ਸ਼ੂਟ ਕਰਾ ਕੇ ਚਲੇ ਗਏ। ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਨੂੰ ਨਫ਼ਰਤ ਕਰਦੀ ਹੈ, ਕਿਉਂਕਿ ਜਦੋਂ ਦੇਸ਼ ਦਾ ਸਭ ਤੋਂ ਵੱਡਾ ਅੰਦੋਲਨ ਚੱਲਿਆ, ਜਦੋਂ ਕਿਸਾਨ ਅੰਦੋਲਨ ਚੱਲਿਆ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ, ਤਾਂ ਪੰਜਾਬ ਨੇ ਡਟ ਕੇ ਦੇਸ਼ ਦੇ ਮੂਹਰੇ ਲੱਗ ਕੇ ਮੋਦੀ ਸਰਕਾਰ ਦੇ ਨੱਕ ਦਮ ਕੀਤਾ। ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਗੀਆਂ, ਪੰਜਾਬ ਦੇ ਲੋਕਾਂ ਨੇ, ਤਾਂ ਉਸ ਸਮੇਂ ਤੋਂ ਲੈ ਕੇ ਮੋਦੀ ਸਾਹਿਬ ਆਪਣੇ ਦਿਲ 'ਚ ਪੰਜਾਬ ਪ੍ਰਤੀ ਨਫ਼ਰਤ ਪਾਲ ਕੇ ਬੈਠੇ ਨੇਗੇ, ਪੰਜਾਬ ਨੂੰ ਦਿਲ ਤੋਂ ਨਫ਼ਰਤ ਕਰਦੇ ਨੇਗੇ, ਭਾਰਤੀ ਜਨਤਾ ਪਾਰਟੀ ਨਫ਼ਰਤ ਕਰਦੀ ਹੈਗੀ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਲੋਕ ਬੀਜੇਪੀ ਨੂੰ ਸਬਕ ਸਿਖਾਉਣਗੇ। ਅੱਜ ਇਹ ਜਿਹੜਾ ਪ੍ਰੋਟੈਸਟ ਆ, ਇੱਥੋਂ ਪਤਾ ਲੱਗਦਾ ਗਾ ਕਿੰਨਾ ਗੁੱਸਾ ਤਿੰਨ ਕਰੋੜ ਪੰਜਾਬੀਆਂ ਦੇ ਮਨਾਂ 'ਚ ਆ, ਕਿਉਂਕਿ ਸਾਰੇ ਜਿੰਨੇ ਵੀ ਵਿਅਕਤੀ ਖੜੇ ਨੇਗੇ, ਜਿੰਨੇ ਵੀ ਸਾਰੇ ਚੁਣੇ ਹੋਏ ਨੁਮਾਇੰਦੇ, ਜਿੰਨੇ ਵੀ ਐਮਐਲਏ ਸਾਹਿਬਾਨ ਖੜੇ ਨੇਗੇ, ਇਹ ਸਾਰੇ ਐਮਐਲਏ ਕੋਈ ਦੋ ਲੱਖ ਨੂੰ, ਕੋਈ ਤਿੰਨ ਲੱਖ ਨੂੰ, ਕੋਈ ਚਾਰ ਲੱਖ ਲੋਕਾਂ ਦੀ ਨੁਮਾਇੰਦਗੀ ਕਰਦਾਗਾ। ਇਹ ਆਪਣੇ ਲੋਕਾਂ ਦੀਆਂ, ਆਪਣੇ ਹਲਕਿਆਂ ਦੀਆਂ ਭਾਵਨਾਵਾਂ ਤੁਹਾਡੇ ਨਾਲ ਪ੍ਰਗਟ ਕਰ ਰਹੇ ਨੇਗੇ ਔਰ ਦੇਸ਼ ਦੇ ਸਾਹਮਣੇ ਰੱਖ ਰਹੇ ਨੇਗੇ ਕਿ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਇੱਕ ਜੁਮਲਾ ਪਾਰਟੀ ਆ। ਮੋਦੀ ਸਾਹਿਬ ਕਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਹਮੇਸ਼ਾ ਹੀ ਜੁਮਲਾ ਕਰਦੇ ਨੇਗੇ, ਹਮੇਸ਼ਾ ਹੀ ਝੂਠ ਬੋਲਦੇ ਨੇ, ਝੂਠ ਬੋਲਣ ਦੇ ਆਦੀ ਨੇ। ਮੈਂ ਫੇਰ ਸਪਸ਼ਟ ਕਰ ਦਾਂਗਾ ਕਿ ਸੋਲਾਂ ਸੌ ਕਰੋੜ ਰੁਪਇਆ ਜਿਹੜਾ ਨੌਂ ਸਤੰਬਰ ਨੂੰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਐਲਾਨ ਕੇ ਗਏ ਸੀਗੇ, ਉਹਦੇ ਚੋਂ ਇੱਕ ਰੁਪਿਆ, ਉਹ ਚੋਂ ਸਿੰਗਲ ਪੈਨੀ ਜਿਹੜੀ ਆ ਹਜੇ ਤੱਕ ਪੰਜਾਬ ਦੇ ਖਜ਼ਾਨੇ 'ਚ ਨਹੀਂ ਆਈ। ਹਾਂ, ਜਿਹੜੇ ਦੋ ਸੌ ਚਾਲੀ ਕਰੋੜ ਰੁਪਏ ਆਏ ਨੇਗੇ, ਉਹ ਜਿਹੜਾ ਆਲਰੇਡੀ ਬਜਟ ਜਿਹੜਾ ਵੀਹ ਸੌ ਪੱਚੀ ਚ ਦੋ ਇੱਕ ਫਰਵਰੀ ਵੀਹ ਸੌ ਪੱਚੀ ਨੂੰ ਜਿਹੜਾ ਮੈਡਮ ਨਿਰਮਲਾ ਸੀਤਾਰਮਨ ਜੀ ਨੇ ਬਜਟ ਪੜ੍ਹਿਆ ਸੀਗਾ, ਉਹਦੇ ਚਾਰ ਸੌ ਇਕਿਆਸੀ ਕਰੋੜ ਰੁਪਏ ਚੋਂ ਪਹਿਲੀ ਕਿਸ਼ਤ ਜਿਹੜੀ ਆ ਉਹ ਪੰਜਾਬ ਦੇ ਖਾਤੇ ਚ ਆਈ ਹੈਗੀ। ਸੋ ਇੱਥੋਂ ਪਤਾ ਲੱਗਦਾਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਪੰਜਾਬ ਦੇ ਲੋਕਾਂ ਨੂੰ ਨਫ਼ਰਤ ਕਰਦੀ ਆ। ਔਰ ਦੂਸਰੇ ਪਾਸੇ ਕਾਂਗਰਸ ਪਾਰਟੀ ਦਾ ਚਿਹਰਾ ਵੀ ਅੱਜ ਵਿਧਾਨ ਸਭਾ 'ਚ ਨੰਗਾ ਹੋ ਗਿਆ।